ਰਾਗੁ ਬਿਹਾਗੜਾ ਮਹੱਲਾ ਚੌਥਾ। ਅੰਮ੍ਰਿਤ ਹਰਿ ਹਰਿ ਨਾਮੁ ਹੈ ਮੇਰੀ ਜਿੰਦੁੜੀਏ ਅੰਮ੍ਰਿਤੁ ਗੁਰਮਤਿ ਪਾਏ ਰਾਮ। ਹਉਮੈ ਮਾਇਆ ਬਿਖੁ ਹੈ ਮੇਰੀ ਜਿੰਦੁੜੀਏ ਹਰਿ ਅੰਮ੍ਰਿਤੁ ਬਿਖ ਲਹਿ ਜਾਏ ਰਾਮ। ਅੰਮ੍ਰਿਤ ਹਰਿ ਹਰਿ ਨਾਮੁ ਹੈ ਮੇਰੀ ਜਿੰਦੁੜੀਏ ਅੰਮ੍ਰਿਤੁ ਗੁਰਮਤਿ ਪਾਏ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਬਿਹਾਗੜਾ ਦੇ ਵਿੱਚ ਅੰਗ 538, 539 ਦੇ ਉੱਪਰ ਸੋ ਆਪਣੇ ਛੰਤ ਦੇ ਪਹਿਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਅੰਮ੍ਰਿਤ ਹਰਿ ਹਰਿ ਨਾਮੁ ਹੈ ਮੇਰੀ ਜਿੰਦੁੜੀਏ ਅੰਮ੍ਰਿਤੁ ਗੁਰਮਤਿ ਪਾਏ ਰਾਮ। ਅੰਮ੍ਰਿਤ ਹਰਿ ਹਰਿ ਨਾਮੁ ਹੈ ਮੇਰੀ ਜਿੰਦੁੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ। ਪਾਤਸ਼ਾਹ ਕਹਿੰਦੇ ਅਸਲ ਦੇ ਵਿੱਚ ਉਹ ਹਰੀ ਹਰੀ ਜੀ ਦਾ ਨਾਮ ਹੀ ਅਸਲ ਦੇ ਵਿੱਚ ਅੰਮ੍ਰਿਤ ਹੈ। ਔਰ ਅੰਮ੍ਰਿਤ ਗੁਰਮਤਿ ਪਾਏ ਰਾਮ, ਅਰਥਾਤ ਕਿ ਇਹ ਨਾਮ ਰੂਪੀ ਅੰਮ੍ਰਿਤ ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਪਾਵੀਦਾ ਹੈ। ਹੇ ਰਾਮ ਜੀ, ਕਹਿੰਦੇ ਹਉਮੈ ਮਾਇਆ ਬਿਖੁ ਹੈ ਮੇਰੀ ਜਿੰਦੁੜੀਏ ਹਰਿ ਅੰਮ੍ਰਿਤੁ ਬਿਖ ਲਹਿ ਜਾਏ ਰਾਮ। ਹਉਮੈ ਮਾਇਆ ਬਿਖੁ ਹੈ ਮੇਰੀ ਜਿੰਦੁੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਇਹ ਜਿਹੜੀ ਸਾਡੇ ਅੰਦਰ ਦੀ ਹਉਮੈ ਅਥਵਾ ਮਾਇਆ ਜਾਂ ਮਾਇਆ ਦੀ ਖਿੱਚ ਹੈ, ਪਕੜ ਹੈ ਨਾ, ਇਹੀ ਪਾਤਸ਼ਾਹ ਕਹਿੰਦੇ ਅਸਲ ਦੇ ਵਿੱਚ ਬਿਖ ਹੈ, ਜ਼ਹਿਰ ਹੈ। ਔਰ ਹਰਿ ਅੰਮ੍ਰਿਤੁ ਬਿਖ ਲਹਿ ਜਾਏ ਰਾਮ, ਔਰ ਹਰੀ ਜੀ ਦੇ ਨਾਮ ਰੂਪੀ ਅੰਮ੍ਰਿਤ ਦੇ ਸਦਕਾ ਇਹ ਜਿਹੜੀ ਹਉਮੈ ਰੂਪੀ ਬਿਖ ਹੈ, ਇਹ ਜਿਹੜੀ ਮਾਇਆ ਰੂਪੀ ਜ਼ਹਿਰ ਹੈ, ਲਹਿ ਜਾਂਦੀ ਹੈ। ਪਾਤਸ਼ਾਹ ਕਹਿੰਦੇ, ਹੇ ਰਾਮ ਜੀ, ਕਹਿੰਦੇ ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੁੜੀਏ ਹਰਿ ਹਰਿ ਨਾਮੁ ਧਿਆਏ ਰਾਮ। ਹਰਿ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੁੜੀਏ ਜਨ ਨਾਨਕ ਨਾਮ ਸਮਾਏ ਰਾਮ। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੁੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ। ਪਾਤਸ਼ਾਹ ਕਹਿੰਦੇ ਹਰੀ ਦੇ ਨਾਮ ਦੇ ਵਿਯੋਗ ਸਦਕਾ ਜਿਹੜਾ ਸਾਡਾ ਸੁੱਕਾ ਹੋਇਆ ਮਨ ਹੈ ਨਾ, ਨਾਮ ਜਪ ਕੇ ਹਰਿਆ ਭਰਿਆ ਹੋ ਜਾਂਦਾ, ਬਾਗੋ ਬਾਗ ਹੋ ਜਾਂਦਾ, ਖਿੜ ਜਾਂਦਾ। ਕਹਿੰਦੇ ਹਰ ਹਰ ਨਾਮ ਧਿਆਏ ਰਾਮ, ਔਰ ਹਰੀ ਹਰੀ ਦੇ ਨਾਮ ਨੂੰ ਧਿਆਉਣਾ ਕਰਦੇ ਹਾਂ। ਕਹਿੰਦੇ ਹਰ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਸਮਾਏ ਰਾਮ।
ਹਰਿ ਭਾਗ ਵੱਡੇ ਲਿਖਿ ਪਾਇਆ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਹਰੀ ਨੇ ਜਿਨ੍ਹਾਂ ਦੇ ਮਸਤਕ ਦੇ ਵਿੱਚ ਵੱਡੇ ਭਾਗ ਪਾਏ ਹਨ, ਉਹਨਾਂ ਨੇ ਹਰੀ ਪਰਮੇਸ਼ਰ ਜੀ ਨੂੰ ਪਾਉਣਾ ਕੀਤਾ ਹੈ। ਔਰ ਜਨ ਨਾਨਕ ਨਾਮ ਸਮਾਏ ਰਾਮ, ਅਰਥਾਤ ਕਿ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪਾਤਸ਼ਾਹ ਜੀ, ਅਸੀਂ ਤੁਹਾਡੇ ਦਾਸ ਹਾਂ। ਨਾਮ ਸਮਾਏ ਰਾਮ, ਹੇ ਰਾਮ ਜੀ, ਅਸੀਂ ਤੁਹਾਡੇ ਨਾਮ ਦੇ ਸਦਕਾ ਤੁਹਾਡੇ ਵਿੱਚ ਸਮਾਏ ਹੋਏ ਹਾਂ, ਲੀਨ ਹੋਏ ਹਾਂ। ਸੋ ਅੱਗੋਂ ਆਪਣੇ ਛੰਦ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਰਿ ਸੇਤੀ ਮਨ ਬੇਧਿਆ ਮੇਰੀ ਜਿੰਦੜੀਏ, ਜਿਉ ਬਾਲਕ ਲਗ ਦੁੱਧ ਖੀਰੇ ਰਾਮ। ਹਰਿ ਬਿਨਾ ਸਾਂਤ ਨ ਪਾਈਐ ਮੇਰੀ ਜਿੰਦੜੀਏ, ਜਿਉ ਚਾਤ੍ਰਿਕ ਜਲ ਬਿਨ ਟੇਰੇ ਰਾਮ। ਹਰਿ ਸੇਤੀ ਮਨ ਬੇਧਿਆ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ। ਪਾਤਸ਼ਾਹ ਕਹਿੰਦੇ, ਉਸ ਹਰੀ ਪਰਮੇਸ਼ਰ ਦੇ ਨਾਲ ਸਾਡਾ ਮਨ ਬੇਧਿਆ, ਅਰਥਾਤ ਵਿੰਨ੍ਹਿਆ ਗਿਆ ਹੈ। ਕਿਵੇਂ? ਜਿਉ ਬਾਲਕ ਲਗ ਦੁੱਧ ਖੀਰੇ ਰਾਮ, ਖੀਰ ਵੀ ਦੁੱਧ ਨੂੰ ਹੀ ਕਹਿੰਦੇ ਨੇ। ਪਾਤਸ਼ਾਹ ਕਹਿੰਦੇ, ਜਿਵੇਂ ਛੋਟਾ ਜਿਹਾ ਬੱਚਾ ਆਪਣੀ ਮਾਤਾ ਦੇ ਦੁੱਧ ਦੇ ਨਾਲ ਲੱਗ ਕੇ ਪਰਚਦਾ ਹੈ ਨਾ, ਉਵੇਂ ਅਸੀਂ ਪਰਮੇਸ਼ਰ ਜੀ ਦੇ ਨਾਮ ਦੇ ਨਾਲ ਲੱਗ ਕੇ ਪਰਚਦੇ ਹਾਂ। ਸਾਡਾ ਮਨ ਵਿੰਨ੍ਹਿਆ ਗਿਆ ਹਰੀ ਪਰਮੇਸ਼ਰ ਦੇ ਨਾਮ ਦੇ ਨਾਲ। ਕਹਿੰਦੇ, ਹਰਿ ਬਿਨਾ ਸਾਂਤ ਨ ਪਾਈਐ ਮੇਰੀ ਜਿੰਦੜੀਏ, ਜਿਉ ਚਾਤ੍ਰਿਕ ਜਲ ਬਿਨ ਟੇਰੇ ਰਾਮ। ਹਰਿ ਬਿਨ ਸਾਂਤ ਨ ਪਾਈਐ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਉਸ ਹਰੀ ਪਰਮੇਸ਼ਰ ਜੀ ਤੋਂ ਬਿਨਾਂ ਮਹਾਰਾਜ ਕਹਿੰਦੇ ਕਦੇ ਵੀ ਸ਼ਾਂਤੀ ਨਹੀਂ ਪਾਵੀਦੀ, ਟਿਕਾ ਨਹੀਂ ਪਾਵੀਦਾ, ਚੈਨ ਨਹੀਂ ਪਾਵੀਦਾ। ਕਿਵੇਂ? ਕਹਿੰਦੇ, ਜਿਉ ਚਾਤ੍ਰਿਕ ਜਲ ਬਿਨ ਟੇਰੇ ਰਾਮ। ਜਿਵੇਂ ਚਾਤ੍ਰਿਕ ਅਰਥਾਤ ਪਪੀਹਾ ਜਿਹੜਾ ਨਾ, ਜਲ ਤੋਂ ਬਿਨਾਂ, ਸ਼ਾਂਤੀ ਬੂੰਦ ਤੋਂ ਬਿਨਾਂ ਟੇਰੇ ਅਰਥਾਤ ਪੁਕਾਰਦਾ ਰਹਿੰਦਾ, ਪੀਓ, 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 ਪੀਓ ਕਰਦਾ ਰਹਿੰਦਾ ਹੈ, ਹੇ ਰਾਮ ਜੀ। ਉਵੇਂ ਅਸੀਂ ਵੀ ਹਰੀ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤੜਫਦੇ ਰਹਿੰਦੇ ਹਾਂ। ਕਹਿੰਦੇ, ਸਤਿਗੁਰ ਸਰਣੀ ਜਾਏ ਪਉ ਮੇਰੀ ਜਿੰਦੜੀਏ, ਗੁਣ ਦੱਸੇ ਹਰਿ ਪ੍ਰਭ ਕੇਰੇ ਰਾਮ। ਜਨ ਨਾਨਕ ਹਰਿ ਮੇਲਾਇਆ ਮੇਰੀ ਜਿੰਦੜੀਏ, ਘਰ ਵਾਜੇ ਸ਼ਬਦ ਘਨੇਰੇ ਰਾਮ। ਸਤਿਗੁਰ ਸਰਣੀ ਜਾਏ ਪਉ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਜਾ ਕੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਪੈਣਾ ਕਰ, ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਜਾ ਕੇ ਡਿੱਗਣਾ ਕਰ। ਕਾਹਦੇ ਲਈ? ਕਹਿੰਦਾ ਗੁਣ ਦੱਸੇ ਹਰਿ ਪ੍ਰਭ ਕੇਰੇ ਰਾਮ। ਜਿਹੜੇ ਗੁਰੂ ਮਹਾਰਾਜ ਨੇ ਨਾ, ਉਹ ਹਰੀ ਪ੍ਰਭੂ ਜੀ ਦੇ ਗੁਣਾਂ ਦੀ ਦੱਸ ਪਾਉਂਦੇ ਨੇ। ਮਹਾਰਾਜ ਹਰੀ ਪ੍ਰਭੂ ਦੇ ਗੁਣ ਦੱਸਦੇ ਹਨ, ਹੇ ਰਾਮ ਜੀ। ਕਹਿੰਦੇ ਜਨ ਨਾਨਕ ਹਰਿ ਮੇਲਾਇਆ ਮੇਰੀ ਜਿੰਦੜੀਏ, ਘਰ ਵਾਜੇ ਸ਼ਬਦ ਘਨੇਰੇ ਰਾਮ। ਜਨ ਨਾਨਕ ਹਰਿ ਮੇਲਾਇਆ ਮੇਰੀ ਜਿੰਦੜੀਏ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਜੀ, ਅਸੀਂ ਤੁਹਾਡੇ ਜਨ ਹਾਂ, ਦਾਸ ਹਾਂ। ਹਰਿ ਮੇਲਾਇਆ ਮੇਰੀ ਜਿੰਦੜੀਏ, ਅਰਥਾਤ ਕਿ ਮੇਰੀ ਨਿਮਾਣੀਏ ਜਿਹੀਏ ਜਿੰਦੇ, ਜਿਹਨੂੰ ਵੀ ਉਸ ਹਰੀ ਪਰਮੇਸ਼ਰ ਜੀ ਨੇ ਤਰੁੱਠ ਕੇ ਮਿਹਰਬਾਨ, ਦਿਆਲੂ, ਕਿਰਪਾਲੂ ਹੋ ਕੇ ਆਪਣੇ ਚਰਨਾਂ ਦੇ ਨਾਲ ਮਿਲਾ ਲਿਆ ਹੈ। ਮਹਾਰਾਜ ਕਹਿੰਦੇ ਘਰ ਵਾਜੇ ਸ਼ਬਦ ਘਨੇਰੇ ਰਾਮ, ਅਰਥਾਤ ਕਿ ਉਸ ਗੁਰਮੁਖ ਗੁਰੂ ਪਿਆਰੇ ਦੇ ਹਿਰਦੇ ਰੂਪੀ ਘਰ ਦੇ ਵਿੱਚ, ਅੰਤਸ਼ਕਰਨ ਰੂਪੀ ਘਰ ਦੇ ਵਿੱਚ ਘਣੇਰੇ ਅਰਥਾਤ ਬੇਸ਼ੁਮਾਰ ਸ਼ਬਦ ਵੱਜੇ ਨੇ, ਅਨਹਦ ਨਾਦ ਵੱਜੇ ਹਨ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਨਮੁਖ ਹਉਮੈ ਵਿਛੜੇ ਮੇਰੀ ਜਿੰਦੜੀਏ, ਬਿਖ ਬਾਧੇ ਹਉਮੈ ਜਾਲੇ ਰਾਮ। ਜਿਉ ਪੰਖੀ ਕਪੋਤ ਆਪ ਬਨਾਇਆ ਮੇਰੀ ਜਿੰਦੜੀਏ, ਤਿਉ ਮਨਮੁਖ ਸਭ ਵਸ ਕਾਲੇ ਰਾਮ। ਮਨਮੁਖ ਹਉਮੈ ਵਿਛੋੜੇ ਮੇਰੀ ਜਿੰਦੜੀਏ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਮਨਮੁਖ ਅਥਵਾ ਆਪ ਹੁਦਰੇ ਨਿਗੁਰੇ ਜਾਂ ਭੁੱਲੜ ਆਪਣੇ ਮਨ ਦੇ ਅਨੁਸਾਰੀ ਪੁਰਸ਼ ਹਉਮੈ ਦੇ ਵਿੱਚ ਗਲਤਾਨ ਹੋ ਕੇ ਹਰੀ ਪਰਮੇਸ਼ਰ ਦੇ ਨਾਲੋਂ ਵਿਛੜੇ ਹਨ, ਹੇ ਮੇਰੀ ਨਿਮਾਣੀਏ ਜਿਹੀਏ ਜਿੰਦੇ। ਕਹਿੰਦਾ ਬਿਖ ਬਾਧੇ ਹਉਮੈ ਜਾਲੇ ਰਾਮ, ਉਹ ਮਾਇਆ ਰੂਪੀ ਬਿਖ ਅਰਥਾਤ ਜ਼ਹਿਰ ਦੇ ਬੱਧੇ ਹੋਏ ਨੇ। ਹਉਮੈ ਜਾਲੇ ਅਰਥਾਤ ਹਉਮੈ ਰੂਪੀ ਜਾਲ ਦੇ ਵਿੱਚ ਫਸੇ ਹੋਏ ਜਾਂ ਹਉਮੈ ਦੇ ਜਾਲੇ ਹੋਏ, ਸੜੇ ਹੋਏ ਹਨ, ਹੇ ਰਾਮ ਜੀ। ਕਹਿੰਦੇ ਜਿਉ ਪੰਖੀ ਕਪੋਤ ਆਪ ਬਨਾਇਆ ਮੇਰੀ ਜਿੰਦੜੀਏ, ਤਿਉ ਮਨਮੁਖ ਸਭ ਵਸ ਕਾਲੇ ਰਾਮ। ਜਿਉ ਪੰਖੀ ਕਪੋਤ ਆਪ ਬਨਾਇਆ ਮੇਰੀ ਜਿੰਦੜੀਏ। ਕਪੋਤ ਕਹਿੰਦੇ ਨੇ ਕਬੂਤਰ ਨੂੰ। ਜਿਉ ਪੰਖੀ ਕਪੋਤ ਆਪ ਬਨਾਇਆ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਜਿਵੇਂ ਕਬੂਤਰ ਪੰਛੀ ਨੇ ਆਪਣੇ ਆਪ ਨੂੰ ਆਪ ਹੀ ਬਣਾ ਲਿਆ ਨਾ ਜਾਲ ਦੇ ਵਿੱਚ ਚੋਗਾ ਦੇਖ ਕੇ, ਮਹਾਰਾਜ ਕਹਿੰਦੇ ਤਿਉ ਮਨਮੁਖ ਸਭ ਵਸ ਕਾਲੇ ਰਾਮ। ਇਵੇਂ ਜਿਹੜੇ ਮਨਮੁਖ ਨੇ ਨਾ, ਆਪ ਹੁਦਰੇ ਨਿਗੁਰੇ ਜਾਂ ਭੁੱਲੜ ਨੇ, ਉਹ ਸਾਰੇ ਮਹਾਰਾਜ ਕਹਿੰਦੇ ਕਾਲ ਦੇ ਵੱਸ ਦੇ ਵਿੱਚ ਨੇ, ਹੇ ਰਾਮ ਜੀ। ਸੋ ਪਾਤਸ਼ਾਹ ਕਹਿੰਦੇ ਜੋ ਮੋਹਿ ਮਾਇਆ ਚਿਤ ਲਾਇ ਦੇ ਮੇਰੀ ਜਿੰਦੜੀਏ, ਸੇ ਮਨਮੁਖ ਮੂੜ ਬਿਤਾਲੇ ਰਾਮ। ਜਨ ਤ੍ਰਾਹਿ ਤ੍ਰਾਹਿ ਸਰਣਾਗਤੀ ਮੇਰੀ ਜਿੰਦੁੜੀਏ, ਗੁਰ ਨਾਨਕ ਹਰਿ ਰਖਵਾਲੇ ਰਾਮ। ਜੋ ਮੋਹਿ ਮਾਇਆ ਚਿਤ ਲਾਇਦੇ ਮੇਰੀ ਜਿੰਦੁੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਈਏ ਜਿੰਦੇ, ਜਿਹੜੇ ਵੀ ਮਨਮੁਖ ਭੁੱਲੜ ਮਾਇਆ ਦੇ ਮੋਹ ਦੇ ਵਿੱਚ ਚਿੱਤ ਨੂੰ ਲਾਉਣਾ ਕਰਦੇ ਨੇ, ਧਿਆਨ ਨੂੰ ਜੋੜਨਾ ਕਰਦੇ ਨੇ, ਸੁਰਤੀ ਨੂੰ ਜੋੜਨਾ ਕਰਦੇ ਨੇ ਮਾਇਆ ਦੇ ਮੋਹ 'ਚ। ਪਾਤਸ਼ਾਹ ਕਹਿੰਦੇ, ਸੇ ਮਨਮੁਖ ਮੂੜ ਬੇਤਾਲੇ ਰਾਮ। ਉਹ ਮਨਮੁਖ ਨੇ, ਆਪਣੇ ਮਨ ਦੇ ਅਨੁਸਾਰ ਹੀ ਆਪ ਹੁਦਰੇ ਨਿਗੁਰੇ ਭੁੱਲੜ ਨੇ। ਮੂੜ ਅਰਥਾਤ ਮੂਰਖ ਨੇ, ਬੇਤਾਲੇ ਅਰਥਾਤ ਕਿ ਤਾਲ ਤੋਂ ਥਿੜਕੇ ਹੋਏ ਭੂਤ ਨੇ, ਹੇ ਰਾਮ ਜੀ। ਕਹਿੰਦੇ, ਜਨ ਤ੍ਰਾਹਿ ਤ੍ਰਾਹਿ ਸਰਣਾਗਤੀ ਮੇਰੀ ਜਿੰਦੁੜੀਏ, ਗੁਰ ਨਾਨਕ ਹਰਿ ਰਖਵਾਲੇ ਰਾਮ। ਜਨ ਤ੍ਰਾਹਿ ਤ੍ਰਾਹਿ ਸਰਣਾਗਤੀ ਮੇਰੀ ਜਿੰਦੁੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਈਏ ਜਿੰਦੇ, ਜਿਹੜੇ ਹਰੀ ਦੇ ਜਨ ਨੇ, ਹਰੀ ਦੇ ਦਾਸ ਨੇ, ਉਹ ਤ੍ਰਾਹਿ ਤ੍ਰਾਹਿ ਅਰਥਾਤ ਬਚਾ ਲਓ, ਬਚਾ ਲਓ ਕਰਦੇ ਹਰੀ ਦੀ ਸ਼ਰਨ ਦੇ ਵਿੱਚ ਆਏ ਨੇ, ਪਾਤਸ਼ਾਹ ਦੇ ਚਰਨਾਂ 'ਚ ਡਿੱਗੇ ਨੇ ਜਿਹੜੇ। ਗੁਰ ਨਾਨਕ ਹਰਿ ਰਖਵਾਲੇ ਰਾਮ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਹਰੀ ਪਰਮੇਸ਼ਰ ਜੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ, ਉਹਨਾਂ ਜਨਾਂ ਦੇ, ਉਹਨਾਂ ਦਾਸਾਂ ਦੇ ਆਪ ਰਖਵਾਲੇ ਹੋਏ ਹਨ ਜੀ। ਅੱਗੋਂ ਆਪਣੇ ਛੰਤ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਰ ਜਨ ਹਰ ਲਿਵ ਉਬਰੇ ਮੇਰੀ ਜਿੰਦੁੜੀਏ, ਧੁਰ ਭਾਗ ਵੱਡੇ ਹਰ ਪਾਇਆ ਰਾਮ। ਹਰ ਹਰ ਨਾਮ ਪੋਤਹਾ ਮੇਰੀ ਜਿੰਦੁੜੀਏ, ਗੁਰ ਖੇਵਟ ਸ਼ਬਦ ਤਰਾਇਆ ਰਾਮ। ਹਰ ਜਨ ਹਰ ਲਿਵ ਉਬਰੇ ਮੇਰੀ ਜਿੰਦੜੀਏ, ਅਰਥਾਤ ਕਿ ਜਿਹੜੇ ਹਰੀ ਜਨ ਸਨ, ਹਰੀ ਦੇ ਦਾਸ ਸਨ, ਉਹ ਹਰੀ ਜੀ ਦੇ ਚਰਨਾਂ ਦੇ ਨਾਲ ਲਿਵ ਲਾ ਕੇ, ਧਿਆਨ ਜੋੜ ਕੇ, ਸੁਰਤੀ ਜੋੜ ਕੇ ਉਬਰੇ, ਅਰਥਾਤ ਸੰਸਾਰ ਰੂਪੀ ਸਮੁੰਦਰ ਤੋਂ ਬਚ ਗਏ, ਤਰ ਗਏ, ਉਧਰ ਗਏ। ਹੇ ਮੇਰੀਏ ਨਿਮਾਣੀਏ ਜਈਏ ਜਿੰਦੇ, ਕਹਿੰਦੇ, ਧੁਰ ਭਾਗ ਵੱਡੇ ਹਰ ਪਾਇਆ ਰਾਮ। ਤੇ ਜਿਨ੍ਹਾਂ ਦੇ ਧੁਰ ਦਰਗਾਹੋਂ ਹੀ ਭਾਗ ਵੱਡੇ ਲਿਖੇ ਗਏ ਸਨ, ਉਹਨਾਂ ਨੇ ਉਸ ਹਰੀ ਪਰਮੇਸ਼ਰ ਜੀ ਨੂੰ ਪਾਉਣਾ ਕੀਤਾ ਹੈ ਰਾਮ ਜੀ। ਕਹਿੰਦੇ, ਹਰ ਹਰ ਨਾਮ ਪੋਤਹਾ ਮੇਰੀ ਜਿੰਦੜੀਏ, ਗੁਰ ਖੇਵਟ ਸ਼ਬਦ ਤਰਾਇਆ ਰਾਮ।
ਹਰਿ ਹਰਿ ਨਾਮੁ ਪੋਤੁ ਹੈ ਮੇਰੀ ਜਿੰਦੜੀਏ, ਅਰਥਾਤ ਕਿ ਉਹ ਹਰੀ ਹਰੀ ਪਰਮੇਸ਼ਰ ਜੀ ਦਾ ਨਾਮ ਹੀ, ਮਹਾਰਾਜ ਕਹਿੰਦੇ, ਅਸਲ ਦੇ ਵਿੱਚ ਪੋਤ ਅਰਥਾਤ ਬੇੜਾ ਹੈ, ਜਹਾਜ਼ ਹੈ। ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਗੁਰ ਖੇਵਟ ਸ਼ਬਦ ਤਰਾਇਆ ਰਾਮ। ਤੇ ਗੁਰੂ ਰੂਪੀ ਖੇਵਟ ਅਰਥਾਤ ਮਲਾਹ ਨੇ ਆਪਣੇ ਸ਼ਬਦ ਦੇ ਦੁਆਰਾ ਜੀਵਾਂ ਰੂਪੀ ਮੁਸਾਫਰਾਂ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕੀਤਾ ਹੈ, ਹੇ ਰਾਮ ਜੀ। ਸੋ ਮਹਾਰਾਜ ਕਹਿੰਦੇ, ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਮੀਠ ਲਗਾਇਆ ਰਾਮ। ਕਰ ਕਿਰਪਾ ਸੁਣ ਬੇਨਤੀ ਹਰ ਹਰ, ਜਨ ਨਾਨਕ ਨਾਮ ਧਿਆਇਆ ਰਾਮ। ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਉਹ ਜਿਹੜਾ ਹਰੀ ਹਰੀ ਪੁਰਖ ਹੈ ਨਾ, ਹਰ ਥਾਂ ਵਿਆਪਕ, ਇੱਕ ਰਸ ਵਿਆਪਕ ਅਕਾਲ ਪੁਰਖ ਵਾਹਿਗੁਰੂ, ਉਹ ਦਇਆ ਦਾ ਘਰ ਹੈ। ਮਹਾਰਾਜ ਕਹਿੰਦੇ ਤਰਸ ਦਾ ਘਰ, ਰਹਿਮਤ ਦਾ ਘਰ ਹੈ। ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਕਹਿੰਦਾ ਗੁਰ ਸਤਿਗੁਰ ਮੀਠ ਲਗਾਇਆ ਰਾਮ। ਉਹ ਹਰੀ ਪੁਰਖ ਨੂੰ, ਦਿਆਲੂ ਪੁਰਖ ਨੂੰ ਗੁਰੂ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਮਿੱਠਾ ਲੱਗਣ ਲਾ ਦਿੱਤਾ। ਮਹਾਰਾਜ ਕਹਿੰਦੇ ਹੁਣ ਸਾਨੂੰ ਉਹ ਹਰੀ ਪਰਮੇਸ਼ਰ ਮਿੱਠਾ ਲੱਗਣ ਲੱਗ ਪਿਆ ਹੈ ਰਾਮ ਜੀ। ਕਹਿੰਦੇ ਕਰ ਕਿਰਪਾ ਸੁਣ ਬੇਨਤੀ ਹਰ ਹਰ, ਜਨ ਨਾਨਕ ਨਾਮ ਧਿਆਇਆ ਰਾਮ। ਕਰ ਕਿਰਪਾ ਸੁਣ ਬੇਨਤੀ ਹਰ ਹਰ, ਕਿਰਪਾ ਕਰਕੇ, ਰਹਿਮਤ ਕਰਕੇ, ਬਖਸ਼ਿਸ਼ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਾਡੀ ਬੇਨਤੀ ਸੁਣਨੀ ਕਰੋ ਹਰੀ ਹਰੀ ਜੀ, ਹੇ ਪ੍ਰਭੂ ਜੀ, ਹੇ ਰਾਮ ਜੀ। ਜਨ ਨਾਨਕ ਨਾਮ ਧਿਆਇਆ ਰਾਮ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ ਹਾਂ ਔਰ ਅਸੀਂ ਤੁਹਾਡੇ ਨਾਮ ਨੂੰ ਧਿਆਉਣਾ ਕੀਤਾ ਹੈ, ਹੇ ਰਾਮ ਜੀ। ਕਹਿੰਦੇ ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਮੀਠ ਲਗਾਇਆ ਰਾਮ। ਕਰ ਕਿਰਪਾ ਸੁਣ ਬੇਨਤੀ ਹਰ ਹਰ, ਜਨ ਨਾਨਕ ਨਾਮ ਧਿਆਇਆ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।